ਕਿਤੇ ਮੈਡੀਕਲ ਕਿਤੇ ਮੈਡੀਕਲ ਕਿਤੇ ਮੈਡੀਕਲ ਰੋ ਨੀ ਮਾਣਾ ਅੱਗੇ ਨਾ ਜੋ ਅੱਗੇ ਅੰਦਰ ਨਾ ਜਾ ਤੁਸੀਂ ਚੰਡੀ ਨਾਲ ਨਹੀਂ ਦੋ ਦਿਖਾ ਨਹੀਂ ਇਹਨਾਂ ਨੂੰ ਲੱਗਦਾ ਨਹੀਂ ਤੁਹਾਨੂੰ ਸਿਸਟਮ ਕੋਈ ਨਹੀਂ ਇਹਨੂੰ ਰੋਕਿਆ ਰੋਕਿਆ ਉੱਥੋਂ ਗੱਡੀ ਵੀ ਲਾਈ ਹੈ ਫਿਰ ਤੋਂ ਇਹ ਤੋਂ ਗੱਡੀ ਲਗਾ ਪਰ ਹੋਰ ਕੋਈ ਅਗਲਾ ਨਹੀਂ ਤੈਨੂੰ ਵੀ ਅੰਤਲਾ ਗੱਡੀ ਦੀ ਰੰਜੀਤ ਹਰ ਕੋਆਪੇ ਗੱਡੀ ਆਂਦੀ ਜਾਓ ਹਰ ਜਿਹਦੇ ਬਾਅਦ ਦੇ ਆਂਦੇ ਬਾਅਦ ਆਈ ਨਹੀਂ ਕਿ ਉਹ ਗਾਉਂ ਤੋਂ ਬੈਵੋਟ ਵਾਲਾ ਆਪੋ ਰੀ ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਤੇ ਗੱਡੀ ਸਕਾਰਪੀਓ ਆਈ ਕਾਲੇ ਰੰਗ ਦੀ ਇਹਨੂੰ ਰੋਕਿਆ ਇਨੇ ਭਜਾਉਣ ਦੀ ਕੋਸ਼ਿਸ਼ ਕੀਤੀ ਇਨੇ ਗੱਡੀ ਭਜਾ ਲਈ ਭਜਾਉਣ ਤੋਂ ਬਾਅਦ ਫਿਰ ਦਾ ਪਿੱਛਾ ਕੀਤਾ ਫੇਰਾ ਰੋਡਵੇਜ ਦੇ ਦੀਪੂ ਲਾਗੇ ਜਾ ਕੇ ਇਹਨੂੰ ਫਿਰ ਅੱਗੇ ਗੱਡੀ ਲਾ ਕੇ ਇਹਨੂੰ ਪਤਾ ਨਹੀਂ ਵੀ ਮੇਰੇ ਮਗਰ ਆ ਰਹੀ ਗੱਡੀ ਇਹਨੂੰ ਅੱਗੇ ਗੱਡੀ ਲਾ ਕੇ ਫਿਰ ਇਹਨੂੰ ਗ੍ਰਿਫਤਾਰ ਕੀਤਾ ਜੀ ਫਿਰ ਗ੍ਰਿਫਤਾਰ ਕਰਕੇ ਕਾਜ ਪੱਤਰ ਹੈਗੇ ਨੇ ਉਹਦੀ ਮਦਰ ਹੈ ਤੇ ਬਾਪ ਦੀ ਮੌਤ ਹੋ ਗਈ ਆ ਤੇ ਉਹਨਾਂ ਦੇ ਜਿਹੜੇ ਬਜ਼ੁਰਗਾਂ ਦੇ ਪੈਸੇ ਮਿਲਦੇ ਨੇ ਤੇ ਉਹ ਫਿਰ ਬੱਚੇ ਗਲਤ ਜੂਨ ਕਰਕੇ ਵੱਡੀਆਂ ਗੱਡੀਆਂ ਲੈ ਲੈਂਦੇ ਨੇ ਹਾਂ ਇਹ ਮੁਲਾਜ਼ਮ ਹੈ ਮੁੰਡਾ ਜੀ ਗੱਡੀ ਵਿੱਚ ਕਿਹੜੀ ਕਿਹੜੀ ਕਮਿਨਾਈ ਗਈ ਗੱਡੀ 'ਚ ਇੱਕ ਦੇ ਅੱਗੇ ਨੰਬਰ ਪਲੇਟਾਂ ਨਿਕੀ ਇੱਕ ਕਾਲੀ ਫਿਲਮ ਲਾਈ ਸੀ ਤੇ ਇੱਕ ਸ਼ਾਰੀ ਦੇ ਖਿਲਾਫਰਚੀ ਕੀਤੀ ਇਹਨਾਂ ਲਈ ਦੇਖੋ ਜੀ ਉਹ ਸਮਾਂ ਨਿਕਾ ਰਹਿ ਗਿਆ ਹੈ ਕੋਈ ਨਹੀਂ ਪੁੱਛਦਾ ਅਸੀਂ ਜਦੋਂ ਨਿੱਕੇ ਰੰਕਾਂ ਦੇ ਹਾਂ ਕਿਤੇ ਐਸਐਚਓ ਸਾਹਿਬ ਨੇ ਥਾਣੇ ਬੈਠਾ ਉਹਨਾਂ ਦੇ ਲੋਕ ਲੋਕ ਅੱਗੇ ਪਿਛੇ ਹੋ ਕੇ ਜਾਣਾ ਹੁਣ ਤੇ ਸੂਟ ਮਾਰਕ ਨਹੀਂ ਰਾਜ਼ੀ ਕਿਸੇ ਨੂੰ ਜੀ ਸਮਾਂ ਇਹੋ ਜਿਹਾ ਆ ਗਿਆ ਚਲੋ ਜਿੱਦਾਂ ਗੱਡੀ ਭਜਾਈ ਨੇ ਕਿਸੇ ਦਾ ਹੋਰਦਾ ਕਿਸਾਨ ਹੋ ਸਕਦਾ ਹੈ ਨੁਕਸਾਨ ਪਰ ਇਹਨਾਂ ਵਕਤ ਨਹੀਂ ਮਿਲਿਆ ਜੇ ਮਿਲਦਾ ਤੇ ਜ਼ਰੂਰ ਹੋ ਸਕਦਾ ਹੈ ਕੀ ਕਾਰਵਾਈ ਕੀਤੀ ਹੈ ਕਾਰਵਾਈ ਕੀਤੀ ਬੰਦੀ ਕਾਰਵਾਈ ਕਰਨੇ ਨੇ ਫੋੜਦਾ ਇਹਦਾ ਚਲਾਨ ਕਰਨੇ ਆ ਜੁਰਮਾਨਾ ਇਹਨੂੰ ਪਵੇਗਾ ਕੋ 5-7000 ਤੇ ਆਪੇ ਅਗਲ ਟਿਕਾਣੇ ਆ ਜੂਗੀ ਦੱਸਿਆ ਕੁਛ ਉਹਨੇ ਕਿਉਂ ਗੱਡੀ ਭਜਾਈ ਕੋਣ ਬਾਨੇਬਾਦੀ ਕਰਦਾ ਤੇਲ ਮੁੱਕਿਆ ਤੇਲ ਪਾਉਣਾ ਮੈਂ ਖਲਾਰ ਲਈ ਤੇ ਫਿਰ ਬੰਦ ਨਾ ਹੋ ਜੇ ਬਸ ਇਹ ਹੀ ਗੱਲਾਂ ਨੇ ਜਵਾਬ ਕੋਈ ਨਹੀਂ ਕੀ ਕਰਨਾ ਚਾਹੀਦਾ ਮੈਂ ਤਾਂ ਬਾਕੀ ਵੀ ਸਾਰਿਆਂ ਨੂੰ ਇਹੋ ਗੱਲ ਕਹਿਣਾ ਵੀ ਜਦੋਂ ਕਦੇ ਕੋਈ ਪੁਲਿਸ ਰੋਕਦੀ ਆ ਪੁਲਿਸ ਤੁਹਾਡੀ ਮਤ ਲਈ ਹਮੇਸ਼ਾ ਉਹ ਪੁਰਾਣਾ ਸਮਾਂ ਨਹੀਂ ਰਿਹਾ ਵੀ ਪੁਲਿਸ ਤੁਹਾਨੂੰ ਖਰਾਬ ਕਰਦੀ ਕੋਈ ਖਰਾਬ ਨਹੀਂ ਕਰਦਾ ਪੁਲਿਸ ਤੁਹਾਡੀ ਸੇਵਾ ਲਈ ਆ ਜੇ ਤੁਹਾਡੇ ਸਾਰੇ ਦਰਵਾਜ਼ੇ ਬੰਦ ਨੇ ਪੁਲਿਸ ਦਾ ਦਰਵਾਜ਼ਾ ਤਾਂ ਲਈ ਖੁੱਲਾ ਹੰਦਾਦੀ ਰਾਤ ਹੋਏ ਪਹਿਨ ਦਿਨ ਹੋਏ ਸੋ ਪੁਲਿਸ ਦਾ ਮਾਣ ਕਰਨਾ ਚਾਹੀਦਾ ਪੁਲਿਸ ਦੇ ਇਸ਼ਾਰੇ ਦੇ ਰੁਕ ਜਾਓ ਪੁਲਿਸ ਕੋਈ ਕੋਈ ਕ੍ਰਾਈਮ ਨਹੀਂ ਕਰਦੀ ਪੁਲਿਸ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਦੀ ਆ